ਇਹਨੂੰ ਕਹਿੰਦੇ ਨੇ ਇੰਪਿਊਨਿਟੀ ਦੇਣਾ ਫੋਰਸਿਸ ਨੂੰ, ਉਹਨਾਂ ਨੂੰ ਇੰਨੀ ਅੰਨ੍ਹੀਆਂ ਤਾਕਤਾਂ ਦੇ ਦੇਣੀਆਂ ਕਿ ਚੁੱਕ ਕੇ ਤਸ਼ੱਦਦ ਕਰਕੇ ਬੰਦੇ ਖਪਾਏ। ਜਥੇਦਾਰ ਗੁਰਤੇਜ ਸਿੰਘ ਕੌਂਕੇ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ, ਮੈਂ ਬਾਰ-ਬਾਰ ਉਹਨਾਂ ਦੀ ਗੱਲ ਕਰ। ਕਦੇ ਸੰਵਿਧਾਨ ਦੀ ਦੁਰਵਰਤੋਂ ਕੀਤੀ ਜਾਂਦੀ ਹੈ ਤੇ ਕਦੇ ਸੰਵਿਧਾਨ ਦੀ ਵਰਤੋਂ ਹੀ ਨਹੀਂ ਕੀਤੀ ਜਾਂਦੀ। ਜਿਹੜੇ ਪਿਛਲੇ ਦੋ ਤਿੰਨ ਸਾਲ ਤੋਂ ਔਰ ਸਾਰੀਆਂ ਹੀ ਮਿਨੋਰਿਟੀ ਕਮਿਊਨਿਟੀਜ਼ ਦੇ ਨਾਲ ਰਿਲੇਟ ਕਰਦੀਆਂ ਨੇ, ਇਹਨਾਂ ਨੂੰ ਅਭਿਨਵ ਭਾਰਤੀ ਤੇ ਬਜਰੰਗ।
ਮੈਂਬਰ ਪਾਰਲੀਮੈਂਟ ਵੀ ਸੀ। ਅਸੀਂ ਬਾਦਲ ਸਾਹਿਬ ਦੇ ਕੋਲੇ ਗਏ ਸੀਗੇ।
ਹਾਂ ਸਰ, ਸਾਹਮਣੇ ਜੀ।
ਉੱਥੇ ਬਾਦਲ ਸਾਹਿਬ ਨੂੰ ਕਿਹਾ ਕਿ ਜਥੇਦਾਰ ਕੌਂਕੇ ਨੂੰ।
ਅੱਜ ਦੀ ਪ੍ਰੈਸ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਸਾਂਝੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਪਿਛਲੇ ਇੱਕ ਸਾਲ ਤੋਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਆਗੂਆਂ ਨੂੰ ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ, ਟਾਰਗੇਟ ਕਿਲਿੰਗਸ ਕੀਤੀਆਂ ਜਾ ਰਹੀਆਂ ਨੇ, ਕਨਸਟੀਟਿਊਸ਼ਨ ਅਤੇ ਲਾਜ਼ ਨੂੰ ਅਮੈਂਡ ਕਰਕੇ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ, ਸੁਰੱਖਿਆ ਫੋਰਸਾਂ ਨੂੰ ਤੇ ਪੁਲਿਸ ਨੂੰ ਬੇਪਨਾਹ ਅਤੇ ਬੇਲਗਾਮ ਬਣਾਇਆ ਜਾ ਰਿਹਾ ਔਰ ਜਿਹੜੇ ਸਾਡੇ ਲੰਮੇ ਅਰਸੇ ਤੋਂ ਰਾਜਸੀ ਕੈਦੀ ਨੇ, ਉਹਨਾਂ ਦੀਆਂ ਰਿਹਾਈਆਂ ਦੇ ਵਿੱਚ ਅੜਿੱਕੇ ਡਾਏ ਜਾ ਰਹੇ ਨੇ ਔਰ ਬੇਲੋੜੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ ਯੂਏਪੀਏ ਵਰਗੇ ਕਾਨੂੰਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਪਹਿਲਾਂ ਆਰਗੇਨਾਈਜੇਸ਼ਨਸ ਨੂੰ ਬੈਨ ਕੀਤਾ ਜਾਂਦਾ ਸੀ, ਟੈਰਰਿਸਟ ਡਿਕਲੇਅਰ ਕੀਤਾ ਜਾਂਦਾ ਸੀ, ਹੁਣ ਇੰਡੀਵਿਜੂਅਲਸ ਨੂੰ ਕੀਤਾ ਜਾ ਰਿਹਾ ਹੈ ਔਰ ਇਹ ਸਭ ਕੁਝ ਇੰਪਿਊਨਿਟੀ ਦੇ ਨਾਲ ਲਗਾਤਾਰ ਕੰਟੀਨਿਊਸਲੀ ਹੋ ਰਿਹਾ। ਇਸ ਸਾਰੇ ਵਰਤਾਰੇ ਤੇ ਸਾਨੂੰ ਇਤਰਾਜ਼ ਹੈ ਔਰ ਅਸੀਂ ਇਹਦੇ ਪ੍ਰੋਟੈਸਟ ਵਜੋਂ ਛੱਬੀ ਜਨਵਰੀ, ਜਿਹੜਾ ਕਿ ਇੰਡੀਆ ਦਾ ਰਿਪਬਲਿਕ ਡੇ ਹੈ, ਉਸ ਦਿਨ ਉਸ ਦਿਨ ਨੂੰ ਬਲੈਕ ਰਿਪਬਲਿਕ ਡੇ ਦੇ ਤੌਰ ਤੇ ਮਨਾਉਣ ਲਈ ਪ੍ਰੋਟੈਸਟ ਕਰਾਂਗੇ।
ਸਾਡਾ ਇਹ ਪ੍ਰੋਟੈਸਟ ਦੋਨਾਂ ਆਰਗੇਨਾਈਜੇਸ਼ਨਸ ਵੱਲੋਂ ਮੋਗਾ ਸ਼ਹਿਰ ਦੇ ਵਿੱਚ ਹੋਏਗਾ। ਰੀਸੈਂਟਲੀ ਜਿਹੜੀ ਸਰਬੱਤ ਖਾਲਸਾ ਵੱਲੋਂ ਅਪਾਇੰਟਡ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹ ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਸਾਹਮਣੇ ਰੱਖ ਰਿਹਾ। ਜਿਹੜੀ ਅਸੀਂ ਜਿੰਨੀਆਂ ਹੁਣ ਤੱਕ ਗੱਲਾਂ ਕੀਤੀਆਂ ਨੇ, ਉਸ ਨੂੰ ਮੈਂ ਐਕਸਪਲੇਨ ਕਰਦੇ ਹੋਏ ਜਥੇਦਾਰ ਦੀ ਰਿਪੋਰਟ ਜਾਂ ਜਿਹੜਾ ਘਟਨਾਕ੍ਰਮ ਸਾਡੇ ਸਾਹਮਣੇ ਆਇਆ, ਉਹ ਸਾਡੇ ਸਾਹਮਣੇ ਇੱਕ ਮਿਸਾਲ ਹੈ ਸਾਡੀਆਂ ਅੱਖਾਂ ਖੋਲ੍ਹਣ ਲਈ ਕਿ ਜਿਸ ਸਿਸਟਮ ਦੇ ਵਿੱਚ, ਜਿਸ ਮੁਲਕ ਦੇ ਵਿੱਚ ਤਖਤ ਦੇ ਜਥੇਦਾਰ ਨਾਲ ਅਜਿਹਾ ਹਸ਼ਰ ਹੋ ਸਕਦਾ ਹੈ ਜਾਂ ਹੋਇਆ ਹੈ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਕੀ ਦਸ ਬਾਰਾਂ ਹਜ਼ਾਰ ਜਿਹੜੇ ਨੌਜਵਾਨ ਪਿਛਲੇ ਵੀਹ ਸਾਲਾਂ ਦੇ ਵਿੱਚ ਖਪਾ ਦਿੱਤੇ ਗਏ, ਉਹਨਾਂ ਨਾਲ ਕੀ ਹੋਇਆ ਹੋਵੇਗਾ। ਇੱਕ ਗਲੇਅਰਿੰਗ ਐਗਜ਼ਾਮਪਲ ਹੈ, ਪ੍ਰੂਫ ਹੈ ਸਾਡੇ ਸਾਹਮਣੇ ਹੁਣ ਕਿ ਇਹ ਕੁਝ ਦਸ ਪੰਦਰਾਂ ਹਜ਼ਾਰ ਨੌਜਵਾਨਾਂ ਨਾਲ ਵੀਹ ਸਾਲ ਪੰਜਾਬ ਦੀ ਧਰਤੀ ਤੇ ਕੀਤਾ ਗਿਆ ਔਰ ਉਹਦੇ ਵਿੱਚ ਸਾਰੀਆਂ political ਪਾਰਟੀਆਂ, security forces, police, judiciary, bureaucracy, ਸਾਰਿਆਂ ਦੀ ਇੱਕ ਦੂਜੇ ਦੇ ਨਾਲ ਕਨਾਈਵੈਂਸ ਸੀ, ਸਭ ਰਲੀਆਂ ਹੋਈਆਂ ਸਨ ਇੱਕ ਦੂਜੇ ਦੇ ਨਾਲ ਇਸ ਖੂਨ ਦੀ ਹੋਲੀ ਖੇਡਣ ਲਈ, ਸਿੱਖਾਂ ਦੇ ਦੇ ਖੂਨ ਦੀ ਹੋਲੀ ਖੇਡਣ ਲਈ ਸਭ ਇਕੱਠੀਆਂ ਸੀ। ਇਹਨੂੰ ਕਹਿੰਦੇ ਨੇ ਇੰਪਿਊਨਿਟੀ ਦੇਣਾ ਫੋਰਸਿਸ ਨੂੰ, ਉਹਨਾਂ ਨੂੰ ਇੰਨੀ ਅੰਨੀਆਂ ਤਾਕਤਾਂ ਦੇ ਦੇਣੀਆਂ ਕਿ ਉਹ ਕਿਸੇ ਨੂੰ ਕਿਸੇ ਜਗ੍ਹਾ ਤੇ ਜਾ ਕੇ ਕਤਲ ਕਰ ਸਕਦੇ ਨੇ। ਪਹਿਲਾਂ ਵਰਦੀਧਾਰੀ ਪੁਲਿਸ ਨੇ ਤੇ ਫੋਰਸਿਸ ਨੇ ਪੰਜਾਬ ਦੇ ਵਿੱਚ ਇਹ ਕਤਲ ਕੀਤੇ ਵੀਹ ਸਾਲ, ਫਰਜ਼ੀ ਮੁਕਾਬਲੇ ਬਣਾਏ, ਜਬਰੀ ਚੁੱਕ ਕੇ ਤਸ਼ੱਦਦ ਕਰਕੇ ਬੰਦੇ ਖਪਾਏ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ, ਮੈਂ ਬਾਰ-ਬਾਰ ਉਹਨਾਂ ਦੀ ਗੱਲ ਕਰ ਰਿਹਾ। ਇਸੇ ਤਰ੍ਹਾਂ ਬਹੁਤ ਸਾਰੇ ਹੋਰਨਾਂ ਨਾਲ ਕੀਤਾ। ਹੁਣ ਉਹੀ ਤਾਕਤਾਂ, ਜਿਹੜੀਆਂ ਅੰਨੀਆਂ ਤਾਕਤਾਂ ਇਸ ਪਾਰਲੀਮੈਂਟ ਨੇ ਲਾਜ਼ ਨੂੰ ਅਮੈਂਡ ਕਰ ਕਰਕੇ ਫੋਰਸਿਸ ਨੂੰ ਦਿੱਤੀਆਂ ਸੀ, ਏਜੰਸੀਜ਼ ਨੂੰ ਦਿੱਤੀਆਂ ਸੀ, ਉਹਨਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹ ਹੁਣ ਟਰਾਂਸਨੈਸ਼ਨਲ ਕਿਲਿੰਗਸ ਕਰਨ ਲੱਗ ਪਏ ਨੇ। ਪਹਿਲਾਂ ਉਹਨਾਂ ਨੇ ਪੰਜਾਬ ਤੇ ਹਿੰਦੁਸਤਾਨ 'ਚ ਕਿਲਿੰਗਸ ਕੀਤੀਆਂ, ਹੁਣ ਉਹਨਾਂ ਦੇ ਹੌਸਲੇ ਇੰਨੇ ਵਧੇ ਨੇ ਕਿ ਉਹ ਹਿੰਦੁਸਤਾਨ ਦੀ ਸਰਹੱਦਾਂ ਤੋਂ ਬਾਹਰ ਜਾ ਕੇ ਜਿਹੜੇ ਸਿੱਖ ਐਕਟਿਵਿਸਟ ਨੇ, ਜਿਹੜੇ ਸਿੱਖ ਫਰੀਡਮ ਫਾਈਟਰਸ ਨੇ, ਜਿਹੜੇ ਸਿੱਖਾਂ ਦੀ ਆਜ਼ਾਦੀ ਲਈ ਲੜ ਰਹੇ ਨੇ, ਉਹਨਾਂ ਨੂੰ ਟਾਰਗੇਟ ਕਰਨ ਲੱਗ ਪਈਆਂ ਨੇ ਏਜੰਸੀਜ਼। ਸੋ ਇਹ ਜਿਹੜੀ ਇੰਪਿਊਨਿਟੀ ਹੈ, ਇਹ ਬੁਨਿਆਦੀ ਜੜ ਹੈ ਜੋ ਸਿੱਖਾਂ ਦਾ ਕਤਲੋਗਾਰਤ ਪਿਛਲੇ ਚਾਲੀ ਸਾਲ ਤੋਂ ਹਿੰਦੁਸਤਾਨ ਤੇ ਹੁਣ ਬਾਹਰ ਹੋ ਰਿਹਾ। ਇਹਦੇ ਖਿਲਾਫ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ।
ਕਦੇ ਸੰਵਿਧਾਨ ਦੀ ਵਰਤੋਂ ਕੀਤੀ ਜਾਂਦੀ ਹੈ, ਕਦੇ ਸੰਵਿਧਾਨ ਦੀ ਦੁਰਵਰਤੋਂ ਕੀਤੀ ਜਾਂਦੀ ਹੈ ਤੇ ਕਦੇ ਸੰਵਿਧਾਨ ਦੀ ਵਰਤੋਂ ਹੀ ਨਹੀਂ ਕੀਤੀ ਜਾਂਦੀ ਘੱਟ ਗਿਣਤੀਆਂ ਤੇ ਸਿੱਖਾਂ ਤੇ ਅਤਿਆਚਾਰ ਤੇ ਅਨਿਆਏ ਕਰਨ ਲਈ। ਜਿਹੜੇ ਪਿਛਲੇ ਦੋ ਤਿੰਨ ਸਾਲ ਤੋਂ ਮੋਦੀ ਗਵਰਨਮੈਂਟ ਦੋ ਨੇ ਜਿਹੜਾ ਯੂਏਪੀਏ ਨੂੰ ਅਮੈਂਡ ਕਰਕੇ ਆਰਗੇਨਾਈਜੇਸ਼ਨਸ ਤੋਂ ਬਾਅਦ ਇੰਡੀਵਿਜੂਅਲਸ ਨੂੰ ਬੈਨ ਕਰਨਾ ਸ਼ੁਰੂ ਕੀਤਾ, ਅਨਲੌਫੁਲ ਡਿਕਲੇਅਰ ਕਰਨਾ ਸ਼ੁਰੂ ਕੀਤਾ, ਇਹ ਵੀ ਬਹੁਤ ਡੇਂਜਰਸ ਹੈ। ਤੁਸੀਂ ਦੇਖੋ, ਪੰਜਾਹ ਤੋਂ ਵੱਧ ਜਥੇਬੰਦੀਆਂ ਇਸ ਵੇਲੇ ਬੈਨ ਨੇ ਔਰ ਸਾਰੀਆਂ ਹੀ ਮਿਨੋਰਿਟੀ ਕਮਿਊਨਿਟੀਜ਼ ਦੇ ਨਾਲ ਰਿਲੇਟ ਕਰਦੀਆਂ ਨੇ। ਇਹਨਾਂ ਨੂੰ ਅਭਿਨਵ ਭਾਰਤੀ ਤੇ ਬਜਰੰਗ ਦਲ ਨਹੀਂ ਦਿਖਿਆ, ਹਾਲਾਂਕਿ ਉਹਨਾਂ ਦੇ ਬਹੁਤ ਸਾਰੇ ਕਾਰਕੁਨ ਬੰਬ ਧਮਾਕੇ ਕੇਸਾਂ 'ਚ ਫੜੇ ਵੀ ਗਏ ਨੇ, ਨਾਮਜ਼ਦ ਵੀ ਹੋਏ ਨੇ, ਜੇਲ੍ਹਾਂ ਵੀ ਉਹਨਾਂ ਨੇ ਕੱਟੀਆਂ, ਪਰ ਇਹਨਾਂ ਨੇ ਉਹਨਾਂ ਦੀਆਂ ਆਰਗੇਨਾਈਜੇਸ਼ਨ ਨੂੰ ਬੈਨ ਨਹੀਂ ਕੀਤਾ। ਸਾਰੀਆਂ ਜਿਹੜੀਆਂ ਪੰਜਾਹ ਆਰਗੇਨਾਈਜੇਸ਼ਨ ਇਸ ਵੇਲੇ ਬੈਨ ਨੇ, ਸਾਰੀਆਂ ਮਿਨੋਰਿਟੀ ਕਮਿਊਨਿਟੀਜ਼ ਦੇ ਨਾਲ ਰਿਲੇਟ ਕਰਦੀਆਂ ਨੇ। ਔਰ ਰੀਸੈਂਟਲੀ ਹੁਰੀਅਤ ਕਾਨਫਰੰਸ ਇਹਨਾਂ ਨੇ ਬੈਨ ਕੀਤੀ ਹੈ, ਜਿਹੜੀ ਕਿ ਇੱਕ ਕਾਮਨ ਪੋਲੀਟੀਕਲ ਪਲੇਟਫਾਰਮ ਸੀ, ਜਿਹੜੇ ਕਿ ਰਾਜਨੀਤਿਕ ਤੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਸ਼ਮੀਰ ਦੀ ਸਟਰਗਲ ਕਰ ਰਹੇ ਸੀ। ਇਹਨਾਂ ਨੇ ਉਹਨੂੰ ਵੀ ਬੈਨ ਕਰ ਦਿੱਤਾ। ਔਰ ਸਾਨੂੰ ਇਹ ਖਦਸ਼ੇ ਨੇ ਕਿ ਇਹ ਹੌਲੀ ਹੌਲੀ ਜਿਹੜੇ ਕਦਮ ਨੇ ਸਰਕਾਰ ਦੇ, ਇਹ ਸਾਡੀਆਂ ਜਥੇਬੰਦੀਆਂ ਵੱਲ ਵੀ ਆਉਣਗੇ, ਜਿਹੜੀਆਂ ਪੋਲੀਟੀਕਲੀ ਤੇ ਡੈਮੋਕ੍ਰੈਟਿਕਲੀ ਖਾਲਿਸਤਾਨ ਦੀਆਂ ਗੱਲ ਕਰ ਰਹੀਆਂ। ਅਸੀਂ ਕੰਡੈਮ ਕਰਦੇ ਹਾਂ ਜਿਹੜਾ ਹੁਰੀਅਤ ਨੂੰ ਬੈਨ ਕੀਤਾ। ਅਸੀਂ ਉਹਨਾਂ ਦੇ ਨਾਲ ਸਾਡੀ ਇੱਕ ਸਾਂਝ ਸੀ ਔਰ ਅਸੀਂ ਕਦੀ ਵੀ ਨਹੀਂ ਦੇਖਿਆ ਕਿ ਉਹਨਾਂ ਨੇ ਵਾਇਲੈਂਸ ਨੂੰ ਪ੍ਰੀਚ ਕੀਤਾ ਹੋਵੇ। ਸਾਡਾ ਦਰਦ ਸਾਂਝਾ ਸੀ। ਅਸੀਂ ਬਹੁਤ ਸਾਰੇ ਪ੍ਰੋਗਰਾਮ ਉਹਨਾਂ ਦੇ ਨਾਲ ਕੀਤੇ ਨੇ। ਅਸੀਂ ਕਦੀ ਨਹੀਂ ਉਹਨਾਂ ਦੇ ਉਹਨਾਂ ਦੇ ਜਿਹੜੇ ਮਰਹੂਮ ਨੇਤਾ ਸੀ ਸੈਯਦ ਅਲੀ ਸ਼ਾਹ ਗਿਲਾਨੀ, ਉਹਨਾਂ ਦੇ ਮੂੰਹੋਂ ਕਦੀ ਨਹੀਂ ਦੇਖਿਆ ਕਿ ਉਹਨਾਂ ਨੇ ਵਾਇਲੈਂਸ ਪ੍ਰੀਚ ਕੀਤੀ ਹੋਵੇ। ਸੋ ਹਿੰਦੁਸਤਾਨ ਦੀ ਸਰਕਾਰ ਇੱਕ ਪਾਸੇ ਉਲਫਾ ਦੇ ਨਾਲ ਹੈਂਡਸ਼ੇਕਿੰਗ ਕਰ ਰਹੀ ਹੈ, ਉਹਨਾਂ ਦੇ ਇੱਕ ਸੈਕਸ਼ਨ ਦੇ ਨਾਲ ਹੈਂਡਸ਼ੇਕਿੰਗ ਕਰ ਰਹੀ ਹੈ, ਜਿਹੜੇ ਅਸਾਮ ਦੀ ਸੋਵਰੈਨਿਟੀ ਲਈ ਪਿਛਲੇ ਚਾਲੀ ਸਾਲ ਤੋਂ ਲੜ ਰਹੇ ਸੀ। ਬਾਰਾਂ ਸਾਲ ਤੋਂ ਉਹਨਾਂ ਨਾਲ ਨੈਗੋਸ਼ੀਏਸ਼ਨ ਚੱਲ ਰਹੀ ਸੀ। ਪਿਛਲੇ ਹਫਤੇ ਉਹਨਾਂ ਦੇ ਨਾਲ ਇਹਨਾਂ ਨੇ ਡੀਲ ਕੀਤੀ ਹੈ, ਐਗਰੀਮੈਂਟ ਕੀਤਾ, ਜਿਵੇਂ ਇਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾਗਾਲੈਂਡ ਵਾਲਿਆਂ ਨਾਲ ਕੀਤਾ। ਉਲਫਾ ਦੇ ਇੱਕ ਸੈਕਸ਼ਨ ਨਾਲ ਉੱਥੋਂ ਦੇ ਮਸਲਿਆਂ ਨੂੰ ਰਿਜ਼ੋਲਵ ਕਰਨ ਲਈ ਉਹਨਾਂ ਦੇ ਨਾਲ ਹੈਂਡਸ਼ੇਕਿੰਗ ਕੀਤੀ ਗਈ ਹੈ ਔਰ ਪੰਜਾਬ ਦੇ ਨੌਜਵਾਨਾਂ ਨੂੰ, ਆਗੂਆਂ ਨੂੰ ਮਾਰਿਆ ਜਾ ਰਿਹਾ ਹੈ, ਕਸ਼ਮੀਰ ਦੀਆਂ ਜਥੇਬੰਦੀਆਂ ਨੂੰ ਦੇ ਵਜੂਦ ਨੂੰ ਖਤਮ ਕੀਤਾ ਜਾ ਰਿਹਾ ਹੈ।
ਜਿਸ ਪਾਸੇ ਸਰਕਾਰ ਤੁਰੀ ਹੈ, ਤੁਸੀਂ ਦੇਖੋ ਕਿ ਇੱਕ ਫਾਸੀਵਾਦੀ ਜਿਹੜੀ ਉਹਨਾਂ ਦੀ ਅਪਰੋਚ ਹੈ, ਸਾਰਿਆਂ ਨੂੰ ਕੁਚਲਣ ਦੀ ਜਿਹੜੀ ਅਪਰੋਚ ਹੈ, ਉਸ ਪਾਸੇ ਤੁਰੀ ਹੋਈ ਹੈ। ਔਰ ਦੁਨੀਆ ਪਹਿਲਾਂ ਹੀ ਇੱਕ ਵਿਸਫੋਟਿਕ ਐਕਸਪਲੋਸਿਵ ਸਿਚੁਏਸ਼ਨ ਦੁਨੀਆ ਦੇ ਵਿੱਚ ਪਹਿਲਾਂ ਹੀ ਬਣੀ ਹੋਈ ਹੈ, ਇੱਕ ਵਿਸਫੋਟਿਕ ਸਥਿਤੀ ਪਹਿਲਾਂ ਹੀ ਦੁਨੀਆ 'ਚ ਬਣੀ ਹੋਈ ਹੈ। ਇਜ਼ਰਾਈਲ ਪੈਲਸਤੀਨੀਅਨਸ ਨੂੰ ਕਿਲ ਕਰ ਰਿਹਾ, ਦਸ ਹਜ਼ਾਰ ਤੋਂ ਵੱਧ ਬੱਚੇ ਮਾਰੇ ਜਾ ਚੁੱਕੇ ਨੇ, ਬਾਈ ਹਜ਼ਾਰ ਤੋਂ ਵੱਧ ਆਮ ਇਨੋਸੈਂਟ ਮਾਰੇ ਜਾ ਚੁੱਕੇ ਨੇ, ਸਿਵਿਲੀਅਨਸ ਮਾਰੇ ਜਾ ਚੁੱਕੇ ਨੇ। ਹਰ ਪੰਜਵਾਂ ਉੱਥੇ ਭੁੱਖਮਰੀ ਫੈਲ ਚੁੱਕੀ ਹੈ। ਰਸ਼ੀਆ ਯੂਕਰੇਨ ਦੇ ਵਿੱਚ ਮਿਜ਼ਾਈਲਾਂ ਮਾਰ-ਮਾਰ ਕੇ ਆਮ ਲੋਕਾਂ ਨੂੰ ਮਾਰ ਰਿਹਾ ਔਰ ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀਆਂ ਨੂੰ ਮਾਰਿਆ ਜਾ ਰਿਹਾ। ਤਿੰਨੇ ਹੀ ਜਿਹੜੀਆਂ ਫੈਸਿਸਟ ਸਟੇਟਸ ਨੇ, Israel, Russia and India, they are killing innocent people. ਉਹ ਆਮ ਲੋਕਾਂ ਨੂੰ ਮਾਰ ਰਹੇ ਨੇ, ਆਮ ਲੋਕਾਂ ਨੂੰ ਜੇਲ੍ਹਾਂ 'ਚ ਤਾੜ ਰਹੇ ਨੇ। ਫਰਜ਼ੀ ਮੁਕਾਬਲੇ ਬਣਾਉਣੇ, ਨਜ਼ਰਬੰਦ ਰੱਖਣਾ, ਲੰਬੀਆਂ ਜੇਲ੍ਹਾਂ 'ਚ ਦੇਣਾ ਅੰਦਰ ਨੂੰ, ਯੂਏਪੀਏ, ਐਨਐਸਏ ਵਰਗੇ ਕਾਨੂੰਨ ਲਾਉਣੇ, ਇਹ ਸਭ ਇਸ ਵੇਲੇ ਇਸ ਦੇਸ਼ 'ਚ ਚੱਲ ਰਿਹਾ। ਸਿੱਖ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਅਸੀਂ ਇਹਦੇ ਤੇ ਇਤਰਾਜ਼ ਕਰਦੇ ਹੋਏ ਛੱਬੀ ਜਨਵਰੀ ਨੂੰ ਮੋਗੇ ਦੀਆਂ ਸੜਕਾਂ ਤੇ ਪ੍ਰੋਟੈਸਟ ਕਰਾਂਗੇ। ਸਾਡਾ ਇਹ ਪ੍ਰੋਟੈਸਟ ਹੈ ਔਰ ਇਹ ਡੈਮੋਕ੍ਰੈਟਿਕ ਜਿਹੜਾ ਸਾਡਾ ਰਾਈਟ ਹੈ, ਅਸੀਂ ਆਪਣੇ ਉਸ ਰਾਈਟ ਦਾ ਇਸਤੇਮਾਲ ਕਰਦੇ ਹੋਏ ਪ੍ਰੋਟੈਸਟ ਕਰਨ ਜਾ ਰਹੇ ਹਾਂ। ਅਮਿਤ ਸ਼ਾਹ ਦਾ ਜਿਹੜਾ ਬਿਆਨ ਹੈ, ਸਾਡੇ ਤੋਂ ਪਹਿਲਾਂ ਬੰਦੀ ਸਿੰਘਾਂ ਨੇ ਅਮਿਤ ਸ਼ਾਹ ਨੂੰ ਬਹੁਤ ਢੁਕਵਾਂ ਤੇ ਕਰਾਰਾ ਜਵਾਬ ਦੇ ਦਿੱਤਾ ਹੈ। ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਕੋਈ ਪਛਤਾਵਾ ਨਹੀਂ ਹੈ, ਸਾਨੂੰ ਸਗੋਂ ਆਪਣੇ ਕੰਮ ਤੇ ਮਾਣ ਤੇ ਤਸੱਲੀ ਹੈ। ਅਸੀਂ ਜੋ ਕੀਤਾ, ਅਸੀਂ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਕੀਤਾ ਔਰ ਅਸੀਂ ਸਾਡਾ ਜਿਹੜਾ ਕਾਰਜ ਸੀ ਉਹ ਸਾਡੀਆਂ ਜਿਹੜੀਆਂ ਸਿੱਖ ਜੁਝਾਰੂ ਪਰੰਪਰਾਵਾਂ ਨੇ ਉਹਦੀ ਰੋਸ਼ਨੀ ਦੇ ਵਿੱਚ ਸੀਗਾ। ਸੋ ਅਮਿਤ ਸ਼ਾਹ ਨੇ ਜਿਸ ਤਰੀਕੇ ਦੇ ਨਾਲ ਈਨ ਮਨਵਾਉਣ ਦੀ ਗੱਲ ਕੀਤੀ ਹੈ, ਅਸੀਂ ਆਪਣੇ ਪ੍ਰੋਟੈਸਟ ਦੇ ਵਿੱਚ ਉਸ ਦੇ ਸਟੇਟਮੈਂਟ ਨੂੰ ਵੀ ਸ਼ਾਮਲ ਕੀਤਾ। ਅਸੀਂ ਅਮਿਤ ਸ਼ਾਹ ਦੇ ਖਿਲਾਫ ਵੀ ਸੜਕਾਂ ਤੇ ਪ੍ਰੋਟੈਸਟ ਕਰਾਂਗੇ। ਹਿੰਦੁਸਤਾਨ ਦੀ ਸਰਕਾਰ ਜਬਰੀ ਸਾਡੇ ਬੰਦੀ ਸਿੰਘਾਂ ਨੂੰ ਆਪਣੇ ਕੈਦਖਾਨਿਆਂ ਦੇ ਵਿੱਚ ਰੱਖਿਆ ਰੱਖਿਆ ਹੋਇਆ ਹੈ। ਇਹ ਬੰਦੀ ਸਿੰਘ ਹਿੰਦੁਸਤਾਨ ਤੇ ਪੰਜਾਬ ਦੀ ਜਿਹੜੀ ਪਿਛਲੇ ਚਾਲੀ ਸਾਲ ਤੋਂ ਜੰਗ ਹੋ ਰਹੀ ਏ, ਇਹ ਜੰਗ ਦੇ ਕੈਦੀ ਨੇ।
ਔਰ ਇਸ ਜੰਗ ਦੇ ਜਿਹੜੇ ਕੈਦੀ ਨੇ, ਇਹਨਾਂ ਦੇ ਨਾਲ ਜਿਹੜਾ ਵਿਹਾਰ ਹੈ ਉਹ ਅਨਿਆਏ ਵਾਲਾ, ਇਨਜਸਟਿਸ ਇਹਨਾਂ ਨਾਲ ਹੋ ਰਹੀ ਹੈ। ਅਸੀਂ ਇਸ ਪ੍ਰੋਟੈਸਟ ਨੂੰ ਵੀ, ਆਪਣੇ ਪ੍ਰੋਟੈਸਟ ਦੇ ਵਿੱਚ ਇਸ ਇਸ਼ੂ ਨੂੰ ਵੀ ਸ਼ਾਮਲ ਕੀਤਾ ਹੈ। ਇਸ ਦੇ ਖਿਲਾਫ ਵੀ ਅਸੀਂ ਸੜਕਾਂ ਤੇ ਛੱਬੀ ਨੂੰ ਉਤਰਾਂਗੇ। ਸੋ ਸਾਡਾ ਪ੍ਰੋਟੈਸਟ ਹੈ, ਜੋ ਕੁਝ ਹਿੰਦੁਸਤਾਨ ਘੱਟ ਗਿਣਤੀਆਂ ਤੇ ਸਿੱਖਾਂ ਨਾਲ ਕਰ ਰਿਹਾ, ਇਸ ਪ੍ਰੋਟੈਸਟ ਦੇ ਅਸੀਂ ਉਹਨਾਂ ਦਾ ਦਿਨ, ਇੰਡੀਆ ਦਾ ਦਿਨ ਚੁਣਿਆ ਛੱਬੀ ਜਨਵਰੀ ਨੂੰ, ਤਾਂ ਕਿ ਅਸੀਂ ਆਪਣੀ ਗੱਲ ਉਸ ਦਿਨ ਦੁਨੀਆ ਦੇ ਸਾਹਮਣੇ ਰੱਖ ਸਕੀਏ। ਔਰ ਇੰਡੀਆ ਆਪਣੇ ਹੀ ਕਨਸਟੀਟਿਊਸ਼ਨ ਨੂੰ ਯੂਜ਼ ਤੇ ਮਿਸਯੂਜ਼ ਕਰਕੇ ਸਾਨੂੰ ਆਪਣਾ ਗੁਲਾਮ ਬਣਾ ਕੇ ਰੱਖ ਰਿਹਾ। ਸਾਡਾ protest constitutional discrimination, injustices and wrongs ਦੇ ਖਿਲਾਫ ਹੈ। ਸਾਡਾ ਇਹ ਪ੍ਰੋਟੈਸਟ ਜਿਹੜਾ ਸਾਡੀ ਕੌਮਾਂ ਦੇ ਨਾਲ ਜੋ ਹੋ ਰਿਹਾ ਉਹਦੇ ਖਿਲਾਫ ਹੈ, ਜੋ ਕਤਲ ਹੋ ਰਹੇ ਨੇ ਉਹਦੇ ਖਿਲਾਫ ਹੈ। ਔਰ ਇਸ ਜਿਹੜਾ ਪ੍ਰੋਟੈਸਟ ਹੈ, ਅਸੀਂ ਛੱਬੀ ਜਨਵਰੀ ਨੂੰ ਉੱਥੇ ਗੁਰਦੁਆਰਾ ਬੀਬੀ ਕਾਨ ਕੌਰ ਗੁਰਦੁਆਰਾ, ਉੱਥੋਂ ਅਸੀਂ ਪ੍ਰੋਟੈਸਟ ਮਾਰਚ ਸ਼ੁਰੂ ਕਰਾਂਗੇ ਤੇ ਸਾਰੇ ਸ਼ਹਿਰ ਬਾਜ਼ਾਰਾਂ ਚੋਂ ਹੁੰਦਾ ਹੋਇਆ ਦਾਣਾ ਮੰਡੀ ਜਾ ਕੇ ਖਤਮ ਹੋਏਗਾ, ਜਿੱਥੇ ਜਿਹੜੇ ਪ੍ਰੋਟੈਸਟਰਸ ਨੇ, ਜਿਹੜੇ ਸਪੀਕਰਸ ਨੇ, ਉਹ ਆਏ ਹੋਏ ਆਏ ਹੋਏ ਸੱਜਣਾ ਨੂੰ, ਆਏ ਹੋਏ ਪ੍ਰੋਟੈਸਟਰਸ ਨੂੰ ਜਿਹੜੇ ਸਪੀਕਰਸ ਨੇ ਉਹ ਐਡਰੈਸ ਕਰਨਗੇ ਔਰ ਆਪਣੀ ਗੱਲ ਜਿਹੜੀ ਹੈ ਮੀਡੀਆ ਰਾਹੀਂ ਔਰ ਪ੍ਰੋਟੈਸਟਰਸ ਰਾਹੀਂ ਸਰਕਾਰ ਤੱਕ ਪਹੁੰਚਾਉਣਗੇ।
ਕਿੰਨੇ ਕਿਲੋਮੀਟਰ ਦਾ ਹੋਏਗਾ ਜੀ ਇਹ ਜਿਹੜਾ ਏਰੀਆ?
ਰਾਊਂਡ ਅਬਾਊਟ ਢਾਈ ਤਿੰਨ ਕਿਲੋਮੀਟਰ।
ਢਾਈ ਤਿੰਨ ਕਿਲੋਮੀਟਰ, ਸਾਰਾ ਸ਼ਹਿਰ ਕਵਰ ਹੋ ਜਾਏਗਾ।
ਹਾਂਜੀ,
ਇਹ ਇੱਕ ਕਿਸਾਨਾਂ ਨੇ ਆਪਣੇ ਜਿਹੜੇ ਕਾਨੂੰਨ ਵਾਪਸ ਹੋ ਗਏ, ਡਰਾਈਵਰਾਂ ਨੇ ਹਿੱਟ ਐਂਡ ਰਨ ਦਾ ਕਾਨੂੰਨ ਦੇ ਉੱਤੇ ਆਪਣਾ ਪ੍ਰੋਟੈਸਟ ਕੀਤਾ ਤੇ ਸਰਕਾਰਾਂ ਝੁਕ ਗਈਆਂ। ਕੀ ਸਿੱਖ ਡਰਾਈਵਰਾਂ ਤੋਂ ਵੀ ਕਮਜ਼ੋਰ ਹੋ ਗਏ ਨੇ ਕਿ ਪ੍ਰੋਟੈਸਟ ਜਿਹੜਾ ਨੁੱਕਰ ਪ੍ਰੋਟੈਸਟ ਬਣ ਕੇ ਰਹਿ ਗਿਆ? ਢਾਈ ਕਿਲੋਮੀਟਰ 'ਚ ਆਪਾਂ ਪ੍ਰੋਟੈਸਟ ਖਤਮ ਕਰਕੇ ਆਪਾਂ ਬਿਆਨ ਦੇ ਦਿੰਦੇ ਹਾਂ, ਛੱਬੀ ਤਰੀਕ ਨੂੰ ਕਰਤਾ, ਪੰਦਰਾਂ ਅਗਸਤ ਨੂੰ ਕਰਤਾ, ਛੇ ਜੂਨ ਨੂੰ ਕਰਤਾ। ਕੋਈ ਵੱਡਾ ਪ੍ਰੋਗਰਾਮ ਕਿਉਂ ਨਹੀਂ ਸਿੱਖ ਜਥੇਬੰਦੀਆਂ ਉਲੀਕ ਰਹੀਆਂ? ਆਪਾਂ ਬਹੁਤ, ਮਾਨ ਸਾਹਿਬ ਦਾ ਸੰਘਰਸ਼ ਬੜਾ ਲੰਬਾ ਹੈ, ਤੁਹਾਡਾ ਸੰਘਰਸ਼ ਬੜਾ ਲੰਬਾ ਹੈ, ਪਰ ਆਪਾਂ ਕਿਉਂ ਐਡੇ ਛੋਟੇ ਪ੍ਰੋਟੈਸਟ ਜਿਹੜੇ ਨੇ ਨੁੱਕੜ ਪ੍ਰੋਟੈਸਟ ਬਣਾ ਕੇ ਰੱਖ ਦਿੱਤੇ ਨੇ? ਕਿਉਂ ਨਹੀਂ ਆਪਾਂ ਵੱਡੀਆਂ ਜਥੇਬੰਦੀਆਂ ਸਾਰਿਆਂ ਨੂੰ ਲੈਂਦੇ? ਜਿਸ ਤਰ੍ਹਾਂ ਸਰਬੱਤ ਖਾਲਸਾ ਹੋਇਆ ਸੀ, ਮਾਨ ਸਾਹਿਬ ਵੀ ਵਿੱਚ ਸੀ, ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ, ਆਪਾਂ ਜਥੇਦਾਰ ਹਵਾਰਾ ਵੀ ਥਾਪ ਦਿੱਤੇ, ਉੱਥੋਂ ਆਪਾਂ ਜਥੇਦਾਰ ਨੂੰ ਰਿਹਾ ਵੀ ਨਹੀਂ ਕਰਾ ਸਕੇ, ਥਾਪ ਦਿੱਤਾ ਤੇ ਖਤਮ ਹੋ ਗਿਆ ਕੰਮ। ਕਿਉਂ ਨਹੀਂ ਇਹ ਪ੍ਰੋਟੈਸਟ ਵੱਡੇ ਰੂਪ ਦੇ ਵਿੱਚ ਲੈ ਰਹੇ ਕਿ ਆਪਾਂ ਆਪਣੀ ਗੱਲ ਮਨਵਾ ਲਈਏ?
ਹੋ ਗਿਆ ਤੁਹਾਡਾ?
ਹਾਂਜੀ।
ਸਾਡੀ ਇਹ ਲੜਾਈ ਇੱਕ ਇਸ਼ੂ ਦੀ ਲੜਾਈ ਨਹੀਂ ਹੈ ਕਿ ਅਸੀਂ ਇੱਕ ਇਸ਼ੂ ਦੇ ਉੱਤੇ ਆਪਣੇ ਆਪ ਨੂੰ ਕੇਂਦਰ ਬਿੰਦੂ ਕਰਕੇ ਉੱਥੇ ਹੀ ਉਸ ਟਰੈਪ ਦਾ ਹਿੱਸਾ ਬਣ ਜਾਈਏ। ਸਾਡੀ ਲੜਾਈ ਆਜ਼ਾਦੀ ਦੀ ਲੜਾਈ ਹੈ, ਖਾਲਿਸਤਾਨ ਦੀ ਸਿਰਜਣਾ ਦੀ ਲੜਾਈ ਹੈ। ਔਰ ਇਹ ਲੜਾਈ ਜਿਹੜੀ ਅਸੀਂ ਲੜ ਰਹੇ ਹਾਂ, ਇਹਦੇ ਵਿੱਚ ਜਿਹੜੇ ਇਸ਼ੂ ਸਾਡੇ ਸਾਹਮਣੇ ਆਉਂਦੇ ਨੇ, ਜੋ ਸਾਡੇ ਨਾਲ ਜ਼ਿਆਦਤੀਆਂ ਧੱਕੇਸ਼ਾਹੀਆਂ ਹੁੰਦੀਆਂ ਨੇ, ਜੋ ਸਾਡੇ ਨਾਲ ਇਨਜਸਟਿਸਿਸ ਹੁੰਦੇ ਨੇ, ਅਸੀਂ ਨਾਲ ਦੇ ਨਾਲ ਉਹਨਾਂ ਨੂੰ ਐਡਰੈਸ ਕਰਦੇ ਹੋਏ ਅੱਗੇ ਵੱਧਦੇ ਹਾਂ। ਜੇ ਜਗਤਾਰ ਸਿੰਘ ਹਵਾਰਾ ਜਾਂ ਜਗਤਾਰ ਸਿੰਘ ਤਾਰਾ ਦੀ ਜਿਹੜੀ ਚਾਬੀ ਹੈ ਉਹ ਸਰਕਾਰ ਕੋਲ ਹੈ, ਔਰ ਸਾਡਾ ਜਿਹੜਾ ਸਾਡੀ ਜਿਹੜੀ ਲੜਾਈ ਹੈ ਉਹਨਾਂ ਨੂੰ ਰਿਹਾ ਕਰਾਉਣ ਦੇ ਨਾਲ ਨਾਲ ਇੱਕ ਵੱਡੇ ਇਸ਼ੂ ਦੀ ਵੀ ਹੈ।
ਸੋ ਅਸੀਂ ਆਪਣੀ ਜਿਹੜੀ ਸਾਡੀ ਮੰਜ਼ਿਲ ਹੈ, ਅਸੀਂ ਉਹਦੇ ਵੱਲ ਵਧਣਾ, ਨਾ ਕਿ ਕਿਸੇ ਇੱਕ ਇਸ਼ੂ ਦੇ ਉੱਤੇ ਆਪਣੇ ਆਪ ਨੂੰ ਕੇਂਦਰਿਤ ਕਰਕੇ ਉੱਥੇ ਹੀ ਉਸ ਟਰੈਪ ਦਾ ਹਿੱਸਾ ਬਣ ਜਾਣਾ।
ਜਿਹੜਾ ਬੇਹੂਦਾ ਬਿਆਨ ਅਮਿਤ ਸ਼ਾਹ ਜੀ ਨੇ ਦਿੱਤਾ ਹੈ, ਉਹਦੇ ਬਾਰੇ ਇੰਡੀਆ ਨੇ ਕਟਰ ਦੇ ਕੋਲੇ ਜਿਹੜੇ ਅੱਠ ਨੇਵੀ ਦੇ ਇੰਡੀਅਨ ਸੀਗੇ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀਗੀ, ਉਹ ਉਹਨਾਂ ਨੇ ਰੱਦ ਕਰਾਈ ਹੈ ਪ੍ਰਾਈਮ ਮਿਨਿਸਟਰ ਮੋਦੀ ਨੇ ਤੇ ਸਾਰੇ ਬੀਜੇਪੀ ਆਰਐਸਐਸ ਨੇ। ਜੇ ਕਟਰ ਦੇ ਵਿੱਚ ਜਾ ਕੇ ਇੱਕ ਮੁਸਲਮਾਨ ਦੇਸ਼ ਡੈਥ ਪੈਨਲਟੀ, ਮੌਤ ਦੀ ਸਜ਼ਾ ਨੂੰ ਢਿੱਲਾ ਕਰ ਸਕਦਾ ਹੈ, ਤੇ ਹਿੰਦੂ ਧਰਮ ਤੇ ਹਿੰਦੂਤਵਾ ਜਿਹੜਾ ਇਹ ਸਾਡੇ ਕੈਦੀ ਹੈ, ਉਹਨਾਂ ਨੂੰ ਕਿਉਂ ਨਹੀਂ ਛੱਡ ਸਕਦਾ? ਕਿਉਂ ਨਹੀਂ ਉਹਨਾਂ ਦੀ ਜਿਹੜੀ ਮੌਤ ਦੀ ਸਜ਼ਾ ਹੈ ਉਸ ਨੂੰ ਖਤਮ ਕਰ ਸਕਦਾ ਹੈ? ਤੇ ਜੇ ਪੰਦਰਾਂ ਅਗਸਤ ਜਿੱਥੇ ਹਿੰਦੂਤਵਾ ਦੇ ਲੋਕ ਆਪਣੀ ਆਜ਼ਾਦੀ ਦਾ ਦਿਨ ਮੰਨਦੇ ਹੈ, ਮਨਾਉਂਦੇ ਹੈ, ਪਿਛਲੇ ਸਾਲ ਬੀਬੀ ਬਾਣੋ ਜਿਹਦੇ ਉੱਤੇ ਜਬਰ ਜਨਾਹ ਕੀਤਾ ਗਿਆ ਹਿੰਦੂਤਵਾ ਨੇ, ਤੇ ਜਿਹੜੇ ਕਤਲ ਸੀਗੇ, ਉਹ ਕਾਤਲ ਸੀਗੇ, ਉਹ ਸਾਰੇ ਜੇਲ੍ਹ ਦੇ ਵਿੱਚੋਂ ਰਿਹਾ ਕਰਾਤੇ। ਮੇਰਾ ਕਹਿਣ ਦਾ ਮਤਲਬ ਹੈ ਕਿ ਸਿੱਖਾਂ ਦੇ ਲਈ ਜਸਟਿਸ ਹੈ ਹੀ ਨਹੀਂ ਕਿ ਜੇ ਕਟਰ ਦੇ ਕੋਲੇ ਜਾ ਕੇ ਤੁਸੀਂ ਇਹ ਮਾਫੀ ਮੰਗਵਾ ਸਕਦੇ ਹੋ ਅੱਠ ਨੇਵਲ ਪਰਸਨਸ ਦੀ, ਜਿਹੜੇ ਇਜ਼ਰਾਈਲ ਦੀ ਖੁਫੀਆ ਏਜੰਸੀ ਮਸਾਦ ਦੇ ਨਾਲ ਰਲ ਕੇ ਉੱਥੋਂ ਦੀ ਖੁਫੀਆ ਇਨਫੋਰਮੇਸ਼ਨ ਲੈ ਕੇ ਇੰਡੀਆ ਨੂੰ ਵੀ ਦਿੰਦੇ ਸੀਗੇ, ਇਜ਼ਰਾਈਲ ਨੂੰ ਵੀ ਦਿੰਦੇ ਸੀਗੇ, ਉਹ ਤਾਂ ਤੁਸੀਂ ਮਾਫ ਕਰਵਾ ਲਏ ਹੈ। ਤੇ ਅਮਿਤ ਸ਼ਾਹ ਜੀ ਇਹੋ ਜਿਹਾ ਬੇਹੂਦਾ ਬਿਆਨ ਦਿੰਦੇ ਹੈ ਕਿ ਇਹ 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 ਐਂ ਕਰਨ, ਫੇਰ ਅਸੀਂ ਦੇਖਾਂਗੇ। ਮੇਰਾ ਮਤਲਬ ਹੈ ਅਸੀਂ ਇਹੋ ਜਿਹੇ ਲੋਕਾਂ ਦੇ ਨਾਲ ਨਹੀਂ ਵਸ ਸਕਦੇ, ਨਹੀਂ ਰਹਿ ਸਕਦੇ। ਹੁਣ ਇਹ ਚੈਪਟਰ ਖਤਮ ਹੋ ਜਾਊਗਾ। ਜਿਹੜਾ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਇਹ ਕਤਲ ਸ਼ੁਰੂ ਕਰ ਦਿੱਤੇ ਹੈ, ਅਸੈਸੀਨੇਸ਼ਨਸ, ਇਹਦੇ ਨਾਲ ਇੰਡੀਆ ਦੀ ਡਿਫੈਂਸ ਪਾਲਿਸੀ ਦੇ ਉੱਤੇ ਵੀ ਬਹੁਤ ਫਰਕ ਪਿਆ ਹੈ, ਕਿਉਂ ਕਰਕੇ ਛੱਬੀ ਤਰੀਕ ਨੂੰ ਕੁਆਡ ਦੇ ਜਿਹੜੇ ਦੂਜੇ ਮੈਂਬਰ ਹੈਗੇ ਹੈ, ਜਾਪਾਨ ਤੇ ਆਸਟ੍ਰੇਲੀਆ, ਉਹਨਾਂ ਦੇ ਵੀ ਪ੍ਰਾਈਮ ਮਿਨਿਸਟਰਸ ਨੇ ਛੱਬੀ ਨੂੰ ਆਉਣਾ ਸੀ। ਕੁਆਡ ਜਿਹੜਾ ਇਹ ਚੀਨ ਦੇ ਖਿਲਾਫ ਡਿਫੈਂਸ ਬਣਾਇਆ ਹੋਇਆ ਸਾਰਿਆਂ ਨੇ, ਇਹਨਾਂ ਦੀ ਮੀਟਿੰਗ ਸੀ ਤੇ ਕੁਆਡ ਦੀ ਵੀ ਇਹ ਮੀਟਿੰਗ ਰੱਦ ਕੀਤੀ ਗਈ ਹੈ। ਜਦੋਂ ਅਮਰੀਕਾ ਤੇ ਵੈਸਟਰਨ ਕੰਟਰੀਜ਼ ਦੇ ਨਾਲ ਸਮਝੌਤਾ ਸਿੱਖਾਂ ਦੇ ਕਤਲ ਤੇ ਟੁੱਟ ਚੁੱਕਿਆ ਹੈ, ਹੁਣ ਆਪਣਾ ਫੋਰਨ ਮਿਨਿਸਟਰ ਪੰਜ ਦਿਨ ਰੂਸ ਦੇ ਕੋਲੇ ਜਾ ਕੇ ਬੈਠ ਕੇ ਉੱਥੇ ਪਤਾ ਨਹੀਂ ਉਹਨਾਂ ਤੋਂ ਕੀ ਲਿਆ, ਕੀ ਨਹੀਂ ਲਿਆ। ਹੁਣ ਫੇਰ ਇਹ ਰੂਸੀਆਂ ਦੇ ਕੈਂਪ ਦੇ ਵਿੱਚ ਆਪਣੀ ਫੋਰਨ ਪਾਲਿਸੀ ਨੂੰ ਲੈ ਗਏ। ਇਹ ਤੁਸੀਂ ਸਾਰਾ ਕੁਝ ਕਹਿੰਦੇ ਹੋ, ਪਰ ਇਹ ਕਤਲਾਂ ਦੇ ਨਾਲ ਜੇ ਫੋਰਨ ਪਾਲਿਸੀ ਵੀ ਚੇਂਜ ਹੋ ਜੇ ਤੇ ਡਿਫੈਂਸ ਪਾਲਿਸੀ ਵੀ ਰੱਦ ਹੋ ਜੇ, ਤਾਂ ਮੈਂ ਸਮਝਦਾ ਕਿ ਇਹ ਇਹ ਬਹੁਤ ਸੰਗੀਨ ਜੁਰਮ ਕੀਤੇ ਹੈ ਜਿਹੜੇ ਇਹਨਾਂ ਨੇ ਜੁਰਤ ਕੀਤੀ ਹੈ ਕਿ ਵਲਾਇਤ ਦੇ ਵਿੱਚ ਇਹਨਾਂ ਨੇ ਉਹਨੂੰ ਅਵਤਾਰ ਸਿੰਘ ਖੰਡੇ ਨੂੰ ਮਾਰਤਾ। ਜਿਹੜੀ ਗਾਰਡੀਅਨ ਅਖਬਾਰ ਹੈ ਵਲਾਇਤ ਦੀ, ਉਸ ਨੇ ਇੱਕ ਬਿਆਨ ਦਿੱਤਾ ਕਿ ਇੱਕ ਟੋਰੀ ਐਮਪੀ ਨੇ ਸਰਕਾਰ ਨੂੰ ਪੁੱਛਿਆ ਕਿ ਇਹ ਕਿਵੇਂ ਕਤਲ ਹੋਇਆ, ਪੁਲਿਸ ਨੇ ਇਹਦੀ ਇਨਕੁਆਇਰੀ ਪੂਰੀ ਤਰ੍ਹਾਂ ਕਿਉਂ ਨਹੀਂ ਕੀਤੀ, ਉਹਦੇ ਮਾਂ ਨੂੰ ਨਹੀਂ ਪੁੱਛਿਆ, ਉਹਦੇ ਦੋਸਤਾਂ ਨੂੰ ਨਹੀਂ ਪੁੱਛਿਆ, ਉਹਦੇ ਜਥੇਬੰਦੀਆਂ ਨੂੰ ਪੁੱਛਿਆ, ਤੇ ਪੁਲਿਸ ਨੇ ਕਿਵੇਂ ਇਹਦੀ ਇਨਕੁਆਇਰੀ ਕੀਤੀ ਹੈ। ਇਹ ਜੜ ਤੱਕ ਤਾਂ ਗੱਲ ਚੱਲ ਗਈ ਹੈ। ਹੁਣ ਹੁਣ ਮੇਰਾ ਮਤਲਬ ਹੈ ਇਹਨੂੰ ਬਾਹਰ ਕੱਢਣ ਦੇ ਲਈ ਤੁਹਾਡੀ ਵੀ ਇਹ ਸਾਨੂੰ ਜ਼ਰੂਰਤ ਹੈ, ਤੇ ਤੁਸੀਂ ਕੰਢੇ ਤੇ ਬੈਠੇ ਹੋ ਜਿੱਥੇ ਦੋ ਕਤਲ ਪਾਕਿਸਤਾਨ ਦੇ ਵਿੱਚ ਇੰਡੀਆ ਨੇ ਕਰਤੇ ਹੈ, ਤੇ ਇਹਦੀ ਵਜ੍ਹਾ ਇਹ ਹੈ ਕਿ ਮੁਸਲਮਾਨਾਂ ਨੂੰ ਤਾਂ ਅਸੀਂ ਨੱਪ ਲਿਆ, ਤਿੰਨ ਸੌ ਸੱਤਰ ਵੀ ਖਤਮ ਕਰਤੀ ਹੈ, ਰੋਜ਼ ਉਹਨਾਂ ਨੂੰ ਠੋਕੀ ਜਾਂਦੇ ਹੈ, ਤੇ ਅਸੀਂ ਹਿੰਦੂਤਵਾ ਨੂੰ ਦਿਖਾਉਣਾ ਚਾਹੁੰਦੇ ਹਾਂ ਇਲੈਕਸ਼ਨ ਤੋਂ ਪਹਿਲਾਂ ਕਿ ਇਹ ਜਿਹੜੇ ਸਿੱਖ ਬਣੇ ਫਿਰਦੇ ਹੈ, ਇਹ ਬਾਹਰ ਦੇ ਮੁਲਕਾਂ 'ਚ ਵੀ ਅਸੀਂ ਇਹਨਾਂ ਨੂੰ ਨਹੀਂ ਛੱਡਣਾ ਤੇ ਇਹਨਾਂ ਨੂੰ ਗੋਲੀ ਨਾਲ ਤਬਾਹ ਕਰਨਾ, ਤੇ ਅਸੀਂ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ। ਜਦੋਂ ਸਾਰੀ ਦੁਨੀਆ ਉੱਠ ਪਈ ਹੈ ਤੇ ਅਸੀਂ ਚੁੱਪ ਕਰਕੇ ਰਹੀਏ ਜਾਂ ਐਸਜੀਪੀਸੀ ਚੁੱਪ ਕਰਕੇ ਰਹੇ, ਤਖਤਾਂ ਦੇ ਜਥੇਦਾਰ ਚੁੱਪ ਕਰਕੇ ਰਹਿਣ, ਇਹ ਬੁਜ਼ਦਿਲੀ ਹੈ, ਕਾਇਰਤਾ ਹੈ। ਤੇ ਅਸੀਂ ਬਿਲਕੁਲ ਸਾਡੀਆਂ ਦੋਨੋਂ ਪਾਰਟੀਆਂ ਤੁਹਾਡੇ ਕੋਲੇ ਹਾਜ਼ਰ ਆਈਆਂ ਅੱਜ ਕਿ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਚੰਗੀ ਤਰ੍ਹਾਂ, ਬੇਸ਼ੱਕ ਢਾਈ ਕਿਲੋਮੀਟਰ ਦਾ ਹੋਵੇ, ਬੇਸ਼ੱਕ ਕਿੰਨੇ ਦਾ ਹੋਵੇ, ਪਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ।